ਮੁੱਖ ਮੰਤਰੀ ਪੰਜਾਬ ਮਾਨਯੋਗ ਪਰਮਜੀਤ ਸਿੰਘ ਜੀ ਔਰ ਸਾਡੇ ਜਿਹੜੇ ਡੀਜੀਪੀ ਪੰਜਾਬ ਹੈ ਗੌਰਵ ਯਾਦਵ ਸਰ ਉਹਨਾਂ ਦੀ ਸਾਨੂੰ ਕੰਟੀਨਿਊਟੀ ਇਹ ਡਾਇਰੈਕਸ਼ਨਸ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਇੱਕ ਕੰਟੀਨਿਊ ਡਰਾਈਵ ਚੱਲ ਰਹੀ ਹੈ ਉਹਦਾ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ ਜਿਹਦੇ ਵਿੱਚ ਅਸੀਂ ਜਿੰਨੇ ਵੀ ਸਾਡੇ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਹੁੰਦੇ ਉਹਦੇ ਵਿੱਚ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਹੈ ਕਿ ਸਾਰਿਆਂ 'ਚ ਅਸੀਂ ਇਹਨਾਂ ਦੀ ਜਿਹੜੀ ਮੂਵੇਬਲ ਜਾਂ ਇਮੋਵੇਬਲ ਪ੍ਰਾਪਰਟੀ ਹੁੰਦੀ ਹੈ ਜਿਹੜਾ ਅਕਿਊਜ਼ਡ ਹੁੰਦਾ ਹੈ ਡਰੱਗ ਪੈਡਲਰ ਜਾਂ ਡਰੱਗ ਸਮਗਲਰ ਉਹਨਾਂ ਦੀ ਅਸੀਂ ਪ੍ਰੋਪਰਟੀ ਨੂੰ ਕੰਪੀਟੈਂਟ ਅਥਾਰਟੀ ਤੋਂ ਫ੍ਰੀਜ਼ ਕਰਾਣਾ ਹੈ ਸੋ ਦਟ ਜਿਹੜੀ ਵੀ ਉਹਨੇ ਡਰੱਗਸ ਦੀ ਇਨਕਮ ਤੋਂ ਆਪਣੀ ਚੱਲਿਆ ਅਚਲ ਪ੍ਰੋਪਰਟੀ ਬਣਾਈ ਹੈਗੀ ਉਹਨੂੰ ਉਹ ਅੱਗੇ ਵੇਚ ਨਾ ਪਾਏ ਕਿਸੇ ਨੂੰ ਵੀ ਮਤਲਬ ਮੌਰਗੇਜ ਸੇਲ ਕੁਝ ਵੀ ਨਾ ਕਰ ਪਾਏ ਉਹਦੇ ਤਹਿਤ ਜਿਹੜੇ ਐਸ ਐਚਓ ਸਮਰਾਲਾ ਹੈ ਉਹਨਾਂ ਨੇ ਦੋ ਐਦਾਂ ਦੇ ਕੇਸਿਸ ਰੀਸੈਂਟਲੀ ਐਂਡੀਪੀਐਸ ਦੇ ਫ੍ਰੀਜ਼ ਕਰਾਏ ਹੈ 68 ਐਫ ਐਂਡੀਪੀਐਸ ਪ੍ਰੋਪਰਟੀ ਫ੍ਰੀਜ਼ਰ ਜੇਦਾ ਤੁਸੀਂ ਪਿੱਛੇ ਦੇਖ ਰਹੇ ਹੋ ਅਸੀਂ ਅੱਜ ਇੱਕ ਪਬਲਿਕ ਨੋਟਿਸ ਲਾਇਆ ਹੈ ਇਹਨਾਂ ਦੇ ਰੈਵਨਿਊ ਰਿਕਾਰਡ ਤੋਂ ਸਾਨੂੰ ਇਹਨਾਂ ਦਾ ਜੋ ਵੀ ਪ੍ਰਾਪਰਟੀ ਸੀ ਉਹ ਸੀ ਦਿੱਲੀ ਦੇ ਕੰਪੀਟੈਂਟ ਅਥਾਰਟੀ ਨੂੰ ਭੇਜੀ ਉਹਨਾਂ ਨੇ ਪ੍ਰੋਪਰੇ ਕੇਸ ਐਗਜ਼ਾਮਿਨ ਕੀਤਾ ਤੇ ਉਹਦੇ ਚ ਇਹ ਪ੍ਰੂਫ ਹੋ ਗਿਆ ਕਿ ਜੇ ਜਿਹੜਾ ਇਹ ਬੰਦਾ ਹੈਗਾ ਸੁਖਪਾਲ ਸਿੰਘ ਵਾਸੀ ਗੁਰਨਾਨਕ ਰੋਡ ਸਮਰਾਲਾ ਇਹਨੇ 2021 ਚ ਅਸੀਂ ਕੈਂਡੀਪੀਐਸ ਦਾ ਪਰਚਾ ਦਰਜ ਕੀਤਾ ਸੀ ਜਿਹਦੇ ਚ ਸਾਨੂੰ ਨਸ਼ੀਲੀ ਗੋਲੀਆਂ ਕਮਰਸ਼ੀਅਲ ਕੁਆਂਟੀਟੀ ਤੇ ਰਿਕਵਰ ਹੋਈਆਂ ਸੀ ਉਹਦੇ ਚ ਇਹ ਸਜ਼ਾ ਵੀ ਹੋਈ ਹੈ ਸੋ ਬੇਸਿਕਲੀ ਇਹ ਤਾਂ ਜ ਪ੍ਰੂਵ ਹੋ ਗਿਆ ਕਿ ਜਿਹੜੀ ਇਹ ਦੇ ਰੈ residențial ਏਰੀਆ ਇਹਦੀ ਵੈਲਿਊ ਅਰਾਊਂਡ 29 ਲੱਖ ਤੋਂ ਉੱਪਰ ਆਈ ਹੈ ਹੁਣ ਸਾਨੂੰ ਆਰਡਰ ਮਿਲ ਗਿਆ ਹੈ ਕਿ ਐਸ ਐਚਓ ਦੀ ਪਰਮਿਸ਼ਨ ਤੋਂ ਬਿਨਾ ਇਹ ਬਿਲਕੁਲ ਵੀ ਅੱਗੇ ਕਿਸੇ ਵੀ ਤਰ੍ਹਾਂ ਇਸ ਪ੍ਰੋਪਰਟੀ ਨੂੰ ਯੂਜ਼ ਨਹੀਂ ਕਰ ਪਾਣਗੇ ਨਾ ਵੇਚ ਪਾਣਗੇ ਯਾ ਅੱਗੇ ਕਿਸੇ ਵੀ ਗਿਰਵੀ ਨਹੀਂ ਰੱਖ ਸਕਦੇ ਸੋ ਇੱਕ ਬੜਾ ਵਧੀਆ ਉਪਰਾਲਾ ਜਿੱਥੇ ਜਿਹੜੇ ਇੱਥੇ ਦੇ ਰੈ residențial ਲੋਗ ਹੈ ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਜਿਹੜਾ ਸੁਖ ਸੁਖਪਾਲ ਸਿੰਘ ਹੈ ਇਹਨੇ ਪ੍ਰੋਪਰਟੀ ਇਲੀਗਲ ਵੇ ਨਾਲ ਵਡਾਈ ਹੈ ਸੋ ਇੱਕ ਵੱਡੀ ਝੋਟ ਪੈਂਦੀ ਹੈ ਇਸ ਤਰ੍ਹਾਂ ਦੇ ਲੋਕਾਂ ਨੂੰ ਸੋdat ਉਹਨਾਂ ਦੀ ਅਗਲੀ ਜਨਰੇਸ਼ਨ ਵੀ ਇਹਨੂੰ ਮਿਸਯੂਜ਼ ਨਾ ਕਰਪਣ ਔਰ ਸਾਡੀ ਪਬਲਿਕ ਨੂੰ ਵੀ ਇੱਕ ਆਈ ਥਿੰਕ ਇੱਕ ਪੋਜ਼ਿਟਿਵ ਇਨਸਪੀਰੇਸ਼ਨ ਹੈ ਕਿ ਐਦਾਂ ਦੇ ਕੰਮਾਂ ਚ ਪੋਗੇ ਤਾਂ ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਸੀਜ਼ ਹੋ ਜਾਏਗੀ ਔਰ ਤੁਹਾਡੀ ਅਗਲੀ ਜਨਰੇਸ਼ਨ ਵੀ ਇਹਨੂੰ ਯੂਜ਼ ਨਹੀਂ ਕਰ ਸਕਦੀ ਸੋ ਤੁਹਾਡੇ ਮਾਧਿਅਮ ਦੇ ਤਹਿਤ ਅੱਗੇ ਵੀ ਅਸੀਂ ਇੱਕ ਹੋਰ ਪ੍ਰਾਪਰਟੀ ਤੇ ਵੀ ਐਦਾਂ ਹੀ ਨੋਟਿਸ ਲਾਣਾ ਹੈ ਮੇਰੀ ਅਪੀਲ ਇਹ ਲੋਕਾਂ ਨੂੰ ਹੋਏਗੀ ਕਿ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਉਹਨਾਂ ਦੇ ਇਨਪੁਟ ਵੱਧ ਚੜ ਕੇ ਦੋ ਸੋ ਦਾ ਦੱਸੀ ਇਹਨਾਂ ਤੇ ਕੰਮ ਕਰੀਏ ਔਰ ਜਿਹੜਾ ਨਸ਼ੇ ਦਾ ਇੱਕ ਵਾਰ ਹੈ ਇਹਦੇ ਚ ਸਾਨੂੰ ਹੈਲਪ ਹੋਏ ਔਰ ਠਲ ਪਏ ਨਸ਼ੇ ਉਹਦਾ ਜੀ ਨਾਂ ਹੈਗਾ ਸੋਨ ਸਿੰਘ ਉਹ ਪਿੰਡ ਮਾਨਕੀ ਦਾ ਰਹਿਣ ਵਾਲਾ ਹੈ ਇਹਨਾਂ ਤੇ 2019 ਚ ਵੀ ਐਨਡੀਪੀਐਸ ਦਾ ਕਮਰਸ਼ੀਅਲ ਪ੍ਰਾਪਰਟੀ ਦਾ ਪਰਚਾ ਦਰਜ ਹੋਇਆ ਸੀ ਔਰ ਇਹਨਾਂ ਦੀ ਜਿਹੜੀ ਪ੍ਰਾਪਰਟੀ ਉਹਦੀ ਵੈਲਿਊ ਅਰਾਊਂਡ 18 ਲੱਖ ਤੋਂ ਥੋੜੀ ਉੱਪਰ ਹੈ ਉਹਨੂੰ ਵੀ ਅਸੀਂ ਇਦਾਂ ਹੀ ਸੀਜ਼ ਕਰਾਂਗੇ ਥੈਂਕ ਯੂ ਅਰ ਇੰਸ ਸਖਪਾਲ ਸਖਪਾਲ ਸਿੰਘ ਪੁੱਤਰ ਰਜਿੰਦਰ ਸਿੰਘ ਵਾਸੀ ਮਕਾਨ ਨੰਬਰ 254 ਗੁਰ ਨਾਨਕ ਰੋਡ ਸਮਰਾਲਾ ਜਿਹਦੇ ਸੰਬੰਧੀ ਦੋ ਪਰਚੇ ਜਿਹੜੇ ਕਮਰਸ਼ੀਅਲ ਐਨਡੀਬੀਐਸ ਦੇ ਦਰਸੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਹੈ ਸ਼ਹਿਰ ਦੇ ਵਿੱਚ ਉਹ ਕੰਪੀਟੈਂਟ ਅਥਾਰਟੀ ਜਿਹੜੀ ਦਿੱਲੀ ਦੇ ਹੁਕਮ ਦੇ ਅਨਸਾਰ 29/4/24 ਦੇ ਆਰਡਰ ਦੇ ਮਤਾਬ ਜਿਹੜੀ ਇਹ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਇਹ ਅੱਗੇ ਇਹਨੂੰ ਵੇਚ ਨਹੀਂ ਸਕਦਾ ਜਿਹੜੀ ਇਹ ਪ੍ਰਾਪਰਟੀ ਹੈ ਇਹ ਇਹਨਾਂ ਪ੍ਰਾਪਰਟੀ ਜਿਹੜੀ ਹੈ ਐਨਡੀਪੀਐਸ ਜਿਹੜਾ ਵੇਚ ਕੇ ਉਹ ਤੋਂ ਬਣਾਈ ਹੋਈ ਹੈ ਜਿਹਨੂੰ ਅੱਜ ਅਸੀਂ ਸੀਲ ਕਰ ਰਹੇ ਹਾਂ ਫਰਦਰ ਜਿਹੜੇ ਆਰਡਰ ਹੈ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹ ਉਹਨਾਂ ਦੇ ਆਰਡਰ ਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਏਗੀ